ਕਹਿਣਗੇ ਕਿ ਸਿੱਖਾਂ ਨੇ ਸ਼ੇਰੇ ਪੰਜਾਬ ਦਾ ਪੁੱਤ ਮਾਰ ਦਿੱਤਾ। ਇਹ ਸੁਨੇਹਾ ਚੰਗਾ ਨਹੀਂ ਜਾਣਾ, ਮੇਰੀ ਯਾਦਗਾਰ ਨਾ ਬਣਾਇਓ। ਉਹਨਾਂ ਨੇ ਉਹਨੂੰ ਵੱਢਿਆ ਤੇ ਵੱਢ ਕੇ ਅਟਕ ਦਰਿਆ ਦੇ ਵਿੱਚ ਰੋੜਿਆ। ਖਾਨਾ ਜੰਗੀ, ਆਪਸੀ ਫੁੱਟ, ਇਹ ਕੌਮਾਂ ਦੇ ਵਾਸਤੇ ਕਦੀ ਚੰਗੀ ਨਹੀਂ ਹੁੰਦੀ ਹੈ। ਗੁਰੂ ਨੇ ਇੱਕ ਪਰਿਵਾਰ ਬਣਾਇਆ ਖਾਲਸਾ ਪੰਥ। ਅਸੀਂ ਇਕੱਠੇ ਹੋ ਕੇ ਪੰਥ ਦੇ ਵੱਡੇ ਹਿੱਤਾਂ ਦੇ ਲਈ ਸਾਰੇ ਹੀ ਆਪਣੇ ਨੇ, ਪਰ ਜਿਨ੍ਹਾਂ ਦਾ ਮੁਖ ਅਨੰਦਪੁਰ ਸਾਹਿਬ ਵੱਲ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਹੈ, ਉਹ ਸਾਰੇ ਹੀ ਆਪਣੇ ਨੇ। ਆਪਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹੀਏ ਤੇ ਭੈ ਭਾਵਨੀ ਦੇ ਵਿੱਚ ਰਹਿ ਕੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਹਮੇਸ਼ਾ ਤਤਪਰ ਰਹੀਏ। ਮੈਂ ਕਹਿਣਾ ਹੁੰਨਾ, ਸਿੱਖਣਾ ਤੇ ਸਿੰਧੀ ਸਿੱਖਾਂ ਤੋਂ ਸਿੱਖ ਲਈਏ। ਪਾਕਿਸਤਾਨ ਜਦੋਂ ਆਉਂਦੇ ਨੇ ਨਾ ਉਹ ਨਨਕਾਣਾ ਸਾਹਿਬ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਣ, ਉਹ ਸੜਕਾਂ ਤੇ ਪਏ ਹੁੰਦੇ ਨੇ। ਮੈਂ ਉਹਨਾਂ ਨੂੰ ਪੁੱਛਿਆ, ਮਹਾਰਾਜ ਤੁਸੀਂ ਰਹਿਣਾ ਕਿੰਦੇ? ਇੱਥੇ ਗੁਰੂ ਦੇ ਚਰਨਾਂ 'ਚ ਹੀ ਹੈ। ਉਹ ਬਹੁਤ ਪਿਆਰ ਕਰਦੇ ਨੇ। ਆਪਾਂ ਸਾਰੇ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਆਸ਼ੇ ਦੇ ਮੁਤਾਬਕ ਚੱਲੀਏ, ਮੁਸ਼ਕਲਾਂ ਮਸ਼ਕਲਾਂ ਲੰਘ ਜਾਂਦੀਆਂ ਹੁੰਦੀਆਂ ਨੇ। ਅੱਗੇ ਕਿਹੜਾ ਆਪਾਂ ਮੁਸ਼ਕਲਾਂ ਚੋਂ ਲੰਘੇ ਨਹੀਂ। ਪਿਛਲੇ ਦਿਨੀ ਵੇਖੋ, ਪਛਾਣ ਦਾ ਬੜਾ ਵੱਡਾ ਮਸਲਾ, ਸਿੱਖਾਂ ਦੀ ਪਛਾਣ, ਸਾਡੀ ਆਇਡੈਂਟੀਟੀ ਸਾਡੇ ਗੁਰੂ ਨੇ ਤੈਅ ਕੀਤੀ ਹੈ, ਸਾਡੀ ਪਛਾਣ ਸਾਡੇ ਗੁਰੂ ਨੇ ਤੈਅ ਕੀਤੀ ਹੈ। ਕਿਸੇ ਨੂੰ ਹੱਕ ਨਹੀਂ ਹੈ ਉਹ ਸਾਡੀ ਆਇਡੈਂਟੀਟੀ ਤੇ ਸਵਾਲ ਚੁੱਕੇ। ਬੀਬਾ ਹਰਸਿਮਰਤ ਕੌਰ ਜੀ ਬਾਦਲ, ਇਹ ਮੇਰੇ ਭੈਣ ਜੀ ਲੱਗਦੇ ਨੇ, ਕਿਉਂਕਿ ਮੈਂ ਵੀ ਮਾਝੇ ਤੋਂ ਆ ਤੇ ਇਹ ਵੀ ਮਾਝੇ ਤੋਂ ਨੇ। ਇਹਨਾਂ ਨੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਦੀ ਧਾਰਾ ਪੱਚੀ ਬੀ, ਜਿਹਦੇ ਵਿੱਚ ਸਾਨੂੰ ਕੇਸਾਧਾਰੀ ਹਿੰਦੂ ਕਿਹਾ ਹੈ, ਉਹਦੇ ਬਾਰੇ ਜ਼ੋਰਦਾਰ ਆਵਾਜ਼ ਚੁੱਕੀ। ਮੈਂ ਉਹਦੀ ਸ਼ਲਾਘਾ ਕਰਦਾ। ਕਿਉਂ ਆ ਪਿੱਛੇ ਜੇ ਇੱਕ ਨੋਟੀਫਿਕੇਸ਼ਨ ਆਇਆ ਨਾ ਵੀ ਜਿਹੜੇ ਏਅਰਪੋਰਟਾਂ ਤੇ ਨੌਕਰੀਆਂ ਕਰਦੇ ਨੇ ਉਹ ਸਿੱਖ ਅੰਮ੍ਰਿਤਧਾਰੀ ਕਿਰਪਾਨਾਂ ਨਾ ਪਾਉਣ। ਕੱਲ ਨੂੰ ਕਹਿਣਗੇ ਜੀ ਪੱਗਾਂ ਨਾ ਬੰਨੋ, ਪਰਸੋਂ ਕਹਿਣਗੇ ਆ ਦਾੜੇ ਚੰਗੇ ਨਹੀਂ। ਕੀ ਕਰਾਂਗੇ ਆਪਾਂ? ਇਹਦੀ ਜੜ ਕਿੱਥੇ ਹੈ? ਉਸ ਜੜ ਨੂੰ ਸਾਡੇ ਭੈਣ ਜੀ ਨੇ ਫੜਿਆ। ਅਸੀਂ ਸਿੱਖ ਹਾਂ, ਸਾਡੀਆਂ ਰਵਾਇਤਾਂ ਨੇ, ਸਾਡੇ ਚਿੰਨ੍ਹ ਨੇ, ਸਾਡੇ ਕਕਾਰ ਨੇ।
ਔਰ ਇਹ ਕਕਾਰ ਸਾਨੂੰ ਸਾਡੇ ਗੁਰੂ ਨੇ ਦਿੱਤੇ ਨੇ। ਜਦੋਂ ਗੁਰੂ ਨੇ ਦਿੱਤੇ ਨੇ ਤੇ ਆਪਾਂ ਪਾਵਾਂਗੇ। ਉੱਨੀ ਸੌ ਪੱਚੀ ਚ ਅੰਗਰੇਜ਼ ਸੀ, ਅਠਾਰਾਂ ਸੌ ਪੱਚੀ ਚ ਅਸੀਂ ਸਾਂ, ਸਤਾਰਾਂ ਸੌ ਪੱਚੀ ਚ ਸਾਡਾ ਸੰਘਰਸ਼ ਸੀ। ਹੁਣ ਕੀ ਸਰਕਾਰਾਂ ਬਦਲਣ ਦੇ ਨਾਲ ਸਿੱਖੀ ਬਦਲ ਜੂਗੀ? ਸਿੱਖੀ ਤੇ ਗੁਰੂ ਵਾਲੀ ਰਹਿਣੀ ਆ ਨਾ। ਇਹ ਦੇਸ਼ ਸਾਡਾ ਹੈ, ਅਸੀਂ ਪਿਆਰ ਕਰਦੇ ਹਾਂ, ਮੁਹੱਬਤ ਕਰਦੇ ਹਾਂ, ਇਹਦੀ ਚੜ੍ਹਦੀ ਕਲਾ ਲਈ ਆਪਾਂ ਸਾਰੇ ਅਰਦਾਸਾਂ ਵੀ ਕਰਦੇ ਹਾਂ। ਤੇ ਨਾਲ ਹੀ ਇਸ ਦੇਸ਼ ਦੇ ਵਿੱਚ ਜੋ ਸਾਡੀਆਂ ਮੰਗਾਂ ਨੇ, ਬੰਦੀ ਸਿੰਘਾਂ ਦੀ ਗੱਲ ਚੱਲ ਰਹੀ ਹੈ, ਇਹ ਤੇ ਜੇ ਕਿਸ਼ੋਰੀ ਲਾਲ ਝਟਕਈ ਜਿਹਨੂੰ ਸੱਤ ਵਾਰ ਫਾਂਸੀ ਸੁਣਾਈ, ਉਹਦੀ ਗੱਲ ਸੁਣੀ ਜਾ ਸਕਦੀ ਹੈ ਤੇ ਸਾਡੇ ਬੰਦੀ ਸਿੰਘਾਂ ਦੀ ਕਿਉਂ ਨਹੀਂ ਸੁਣੀ ਜਾ ਸਕਦੀ? ਇਹ ਮੁੱਦਾ ਕੌਮ ਦਾ ਹੈ, ਇਹ ਮੁੱਦਾ ਪੰਥ ਦਾ ਹੈ। ਇਹ ਆਵਾਜ਼ ਬੀਬਾ ਜੀ ਚੁੱਕਦੇ ਨੇ ਸਾਡੇ ਭੈਣ ਜੀ, ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ ਇਸ ਪੰਜਾਬ ਦੀ ਧਰਤੀ ਤੋਂ ਜਿਹੜੀਆਂ ਵੀ ਆਵਾਜ਼ਾਂ ਪੰਥ ਦੀ ਆਵਾਜ਼ ਬਣ, ਜਿਹੜੀਆਂ ਵੀ ਮੈਂ ਕਹਿੰਦਾ ਸਾਡੇ ਭੈਣ ਜੀ ਵੀ, ਸਰਦਾਰ ਜੀ, ਹੋਰ ਵੀ ਪੰਜਾਬ ਵਿੱਚ ਸਾਰੀਆਂ ਦੀ ਮੈਂ ਗੱਲ ਕਰਦਾ, ਇਹ ਆਵਾਜ਼ਾਂ ਚੜ੍ਹਦੀ ਕਲਾ 'ਚ ਰਹਿਣ। ਅਸੀਂ ਗੁਰੂ ਲਈ ਬੋਲਦੇ ਰਹੀਏ, ਚੱਲਦੇ ਰਹੀਏ। ਜੇ ਗੁਰੂ ਪੰਥ ਵਾ ਤੇ ਅਸੀਂ ਆ, ਆਪਾਂ ਸਾਰੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ, ਖੰਡੇ ਬਾਟੇ ਦੀ ਪੌਲ ਛਕੀਏ। ਮੈਂ ਅਕਾਲੀ ਵਰਕਰਾਂ ਨੂੰ ਇੱਕ ਸੁਨੇਹਾ ਲਾਉਂਗਾ। ਪਹਿਲਾਂ ਇੱਕ ਬੋਲ ਹੁੰਦਾ ਸੀ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਜਥੇਦਾਰ ਦੀ ਹੈਸੀਅਤ ਵਿੱਚ ਮੈਂ ਆਖਦਾ, ਖੁੱਲੇ ਦਾੜੇ ਰੱਖੀਏ, ਮਤਲਬ ਸਾਬਤ ਸੂਰਤ ਹੋਈਏ। ਪ੍ਰਧਾਨ ਸਾਹਿਬ ਵੇਖੋ ਕਿੱਡੇ ਸੋਹਣੇ ਲੱਗ ਰਹੇ, ਪ੍ਰਧਾਨ ਵਰਗੇ ਬਣੋ, ਆਪਾਂ ਸਾਬਤ ਸੂਰਤ ਹੋਈਏ, ਪਤਾ ਲੱਗੇ ਵੀ ਅਕਾਲੀ ਜਾ ਰਿਹਾ ਹੈ, ਇਹ ਅਕਾਲੀ ਹੈ, ਜਾਨ ਪੈ ਜਾਂਦੀ ਹੈ। ਮੈਂ ਨੌਜਵਾਨਾਂ ਨੂੰ ਕਹਿਣਾ ਹੈ, ਆਪਾਂ ਸਾਬਤ ਸੂਰਤ ਹੋਈਏ, ਗੁਰੂ ਵਾਲੇ ਹੋਈਏ, ਇੱਕ ਦੂਜੇ ਤੇ ਵਿਸ਼ਵਾਸ ਕਰੀਏ, ਭਰੋਸਾ ਦਾਨ ਮੰਗਦੇ ਗੁਰੂ ਤੋਂ ਆਪਾਂ ਯਕੀਨ ਕਰੀਏ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ। ਹਮੇਸ਼ਾ ਹੀ ਜਦੋਂ ਵੀ ਦਰਬਾਰ ਸਾਹਿਬ ਜਾਂਦੇ ਹੋ, ਸਰੋਵਰ ਦੇ ਵਿੱਚ ਇਸ਼ਨਾਨ ਜ਼ਰੂਰ ਕਰਕੇ ਆਇਓ। ਮੈਨੂੰ ਨਾ ਜਦੋਂ ਪੰਥ ਨੇ ਸੇਵਾਦਾਰੀ ਦਿੱਤੀ ਤੇ ਡੇਢ ਕੁ ਮਹੀਨਾ ਮੇਰੇ ਕੋਲੋਂ ਦਰਬਾਰ ਸਾਹਿਬ ਇਸ਼ਨਾਨ ਨਹੀਂ ਹੋਇਆ। ਮੈਂ ਸਿੱਧਾ ਜਿਹਾ ਬੰਦਾ ਵਾਂ। ਮੈਂ ਪੁੱਛਿਆ, ਕਹਿੰਦੇ ਜੀ ਜਥੇਦਾਰਾਂ ਦਾ ਕੋਈ ਪ੍ਰੋਟੋਕਾਲ ਹੁੰਦਾ ਸ਼ਾਇਦ। ਜਿੱਦਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ ਤੇ ਮੈਂ ਆਪਣੇ ਮਿੱਤਰਾਂ ਨੂੰ ਆਖਿਆ ਵੀ ਮੈਂ ਤੇ ਇਸ਼ਨਾਨ ਕਰਨਾ ਹੈ, ਮੈਂ ਅੱਗੇ ਵੀ ਕਰਦਾ।
ਇਹ ਇਸ਼ਨਾਨ ਕਰਨ ਲਈ ਅਸੀਂ ਲੱਖਾਂ ਸ਼ਹਾਦਤਾਂ ਪਾ ਗਏ ਉੱਥੇ। ਤਰਕ ਨਹੀਂ ਹੋ ਸਕਦਾ ਕੋਈ ਇੱਥੇ। ਇਸ਼ਨਾਨ ਕੀਤਾ ਤੇ ਮਾੜੀ ਮੋਟ ਸਰੀਰ ਨੂੰ ਥਕਾਵਟ ਸੀ, ਸਾਰੀ ਉੱਡ ਗਈ। ਆਪਣੀ ਵਿਰਾਸਤ ਨਾਲ ਪਿਆਰ ਕਰੀਏ। ਜਦੋਂ ਗੁਰੂ ਦੇ ਘਰ ਜਾਈਏ ਤੇ ਗੁਰੂ ਦੇ ਹੋ ਕੇ ਜਾਈਏ ਆਪਾਂ, ਪੂਰੀ ਸ਼ਰਧਾ, ਪੂਰੀ ਭਾਵਨਾ, ਪੂਰੀ ਸੇਵਾ। ਜੇ ਆਪਾਂ ਇਹ ਸਾਰਾ ਕੁਝ ਅਪਣਾ ਲਿਆ ਨਾ, ਤੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਗੁਰੂ ਸਾਡੇ ਅੰਗ ਸੰਗ ਆ। ਮੈਂ ਸੱਚੇ ਪਾਤਸ਼ਾਹ ਅੱਗੇ ਸਮੁੱਚੀ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਤੇ ਇਹ ਵੀ ਅਰਦਾਸ ਕਰਦਾ, ਆਪਾਂ ਸਾਰੇ ਏਕਤਾ ਦੇ ਝੰਡੇ ਦੇ ਹੇਠਾਂ ਇਕੱਠੇ ਹੋ ਕੇ ਹਮੇਸ਼ਾ ਪੰਥਕ ਹਿੱਤਾਂ ਦੇ ਲਈ ਚੱਲੀਏ। ਔਰ ਸਿੱਖ ਤਗੜਾ ਹੋਣਾ ਚਾਹੀਦਾ ਹੈ, ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਪਰਿਵਾਰਕ ਤੌਰ ਤੇ ਵੀ, ਤੇ ਗੁਰੂ ਨੇ ਆਖਿਆ ਰਾਜਨੀਤਿਕ ਤੌਰ ਤੇ ਵੀ ਤਕੜੇ ਹੋਈਏ। ਤਕੜੇ ਹੋਵਾਂਗੇ ਗੁਰੂ ਦੇ ਆਸ਼ੇ ਮੁਤਾਬਕ ਚੱਲ ਕੇ ਵਿਚਾਰਾਂ ਕਰਦੇ ਹਾਂ, ਕਿਉਂਕਿ ਮੈਂ ਕਦੀ ਏਡੇ ਵੱਡੇ ਇਕੱਠਾਂ 'ਚ ਪਹਿਲਾਂ ਨਹੀਂ ਬੋਲਿਆ, ਪਰ ਗੁਰੂ ਦਾ ਹਮੇਸ਼ਾ ਮੇਰੇ ਤੇ ਥਾਪੜਾ ਰਹਿੰਦਾ ਹੈ। ਗੁਰੂ ਦੇ ਸੇਵਾਦਾਰ ਹਾਂ, ਹਮੇਸ਼ਾ ਹੀ ਗੁਰੂ ਪੰਥ ਦੀ ਚੜ੍ਹਦੀ ਕਲਾ ਦੇ ਲਈ ਆਪਾਂ ਭਰਾ ਵੀ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ। ਆਪਾਂ ਮਿਲ ਕੇ ਚੱਲੀਏ ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਤਿਆਰ ਬਰ ਤਿਆਰ ਹੋਈਏ, ਹਮੇਸ਼ਾ ਗੁਰੂ ਦਾ ਓਟ ਆਸਰਾ ਰੱਖੀਏ ਜੀ। ਭੁੱਲ ਗਲਤੀ ਦੀ ਮਾਫੀ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਆਪਣੇ ਬਾਪੂ ਜੀ ਸਰਦਾਰ Parkash Singh Badal, ਉਹਨਾਂ ਦੀ ਅੱਜ ਦੂਜੀ ਬਰਸੀ ਮਨਾ ਰਹੇ ਨੇ। ਮੈਂ ਗੁਰੂ ਅੱਗੇ ਅਰਦਾਸ ਕਰਾਂਗਾ ਕਿ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਪੰਜਾਬ ਪੰਥ ਦੀ ਚੜ੍ਹਦੀ ਕਲਾ ਦੇ ਲਈ ਹਿੰਮਤ ਦੇ ਨਾਲ ਚੱਲਣ ਦਾ ਬਲ ਉਦਮ ਬਖਸ਼ਣ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਨੇ ਬਹੁਤ ਵੱਡਮੁੱਲੇ ਵਿਚਾਰ ਰੱਖੇ ਆ। ਮੈਂ ਵਿੱਚ ਜੈਕਾਰਾ ਨਹੀਂ ਸੀ ਲਾਇਆ ਕਿ ਥੋੜ੍ਹੀ ਜਿਹੀ ਲੜੀ ਬੋਲਣ ਦੀ ਟੁੱਟ ਜਾਂਦੀ। ਹੁਣ ਇੱਕ ਜੈਕਾਰਾ ਜੋ ਕੋਈ ਸਿੰਘ ਸਾਹਿਬ ਨੇ ਕਿਹਾ, ਪੂਰੇ ਪੰਜਾਬ 'ਚ ਆਵਾਜ਼ ਆਣੀ ਚਾਹੀਦੀ ਆ, ਬੋਲੇ ਸੋ ਨਿਹਾਲ। ਹੁਣ ਸਾਡੇ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹ ਆਈਆਂ ਸ਼ਖਸੀਅਤਾਂ ਦਾ, ਸਾਰੀ ਸੰਗਤ ਦਾ, ਸਾਰਿਆਂ ਦਾ ਧੰਨਵਾਦ ਕਰਨਗੇ ਤੇ ਕੋਈ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ। ਸਾਰਿਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਆਰਾਮ ਨਾਲ ਬੈਠ ਕੇ ਸੁਣੋ। ਕੋਈ ਸੱਜਣਾ ਦੇ ਨਾਮ ਮੈਂ ਬੋਲਣਾ ਚਾਹੁੰਦਾ ਸੀ, ਪਰ ਹੁਣ ਮੈਂ ਮਾਫੀ ਮੰਗ ਲੈਣਾ। ਸਾਰੇ ਉਹ ਵੀਰ ਜਿਨ੍ਹਾਂ ਨੂੰ ਸਮਾਂ ਨਹੀਂ ਦਿੱਤਾ ਜਾ ਸਕਿਆ, ਉਹਨਾਂ ਕੋਲੋਂ ਹੱਥ ਜੋੜ ਕੇ ਮਾਫੀ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੁਹਾਨੂੰ ਸੰਬੋਧਨ ਕਰਨ।
ਗੁਰੂ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਵੱਡੇ ਬਾਦਲ ਸਾਹਿਬ ਦੀ ਦੂਜੀ ਬਰਸੀ ਦੇ ਸੰਬੰਧ ਵਿੱਚ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰਨ ਵਾਸਤੇ ਸਾਰੇ ਇਕੱਠੇ ਹੋਏ ਹਾਂ। ਮੈਥੋਂ ਪਹਿਲੇ ਕਈ ਬੁਲਾਰਿਆਂ ਨੇ ਉਹਨਾਂ ਦੀ ਸ਼ਖਸੀਅਤ ਬਾਰੇ ਗੱਲ ਕੀਤੀ। ਮੈਂ ਕਹਿ ਸਕਦਾ ਜਿੰਨੇ ਲੋਕ ਇੱਥੇ ਬੈਠੇ ਐ, ਮੇਰੇ ਪਿਤਾ ਨੂੰ ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ, ਤੁਹਾਡੀ ਜ਼ਿੰਦਗੀ ਦੇ ਹਿੱਸਾ ਰਹੇ ਹਨ, ਤੁਹਾਡੇ ਬਜ਼ੁਰਗਾਂ ਦੀ ਜ਼ਿੰਦਗੀ ਦੇ ਹਿੱਸਾ ਹੋ ਰਹੇ ਹਨ। ਇੱਕ ਇਨਸਾਨ ਜਿਹਨੇ ਆਪਣੇ ਸੱਤਰ ਸਾਲ ਇੱਕੋ ਇੱਕ ਪਾਰਟੀ ਨਾਲ ਸੱਤਰ ਸਾਲ ਲਾ ਦਿੱਤੇ, ਨਾ ਕਿਤੇ ਹੋਰ ਕਿਤੇ ਦੇਖਿਆ ਨਾ ਝਾਕੇ, ਤੇ ਜਿੱਥੇ ਵੀ ਲੋੜ ਪਈ ਸਭ ਤੋਂ ਪਹਿਲੇ ਆਪ ਅੱਗੇ ਹੋ ਕੇ ਉਹਨਾਂ ਨੇ ਸੇਵਾ ਸੰਭਾਲੀ। ਅੱਜ ਜੋ ਦੇਸ਼ ਦੇ ਹਾਲਾਤ ਹੈ, ਜਿਵੇਂ ਆਪਣਾ ਦੇਸ਼ ਹੈ, ਇੱਕ ਇਹੋ ਜਿਹਾ ਦੇਸ਼ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਭਾਵੇਂ ਇੱਕ ਧਰਮ ਦੀ ਆਬਾਦੀ ਜ਼ਿਆਦੀ ਹੈ ਪਰ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ। ਮੈਂ ਕਹਿਣਾ ਚਾਹੁੰਦਾ, ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ, ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਦੀ ਲੀਡਰਸ਼ਿਪ ਹੈ, ਉਹਨਾਂ ਸਾਰਿਆਂ ਨੂੰ ਬਾਪੂ ਬਾਦਲ ਦੀ ਜ਼ਿੰਦਗੀ ਤੋਂ ਸਿੱਖਣਾ ਚਾਹੀਦਾ ਹੈ, ਉਹਨਾਂ ਦੀ ਸੋਚ ਤੋਂ ਸਿੱਖਣਾ ਚਾਹੀਦਾ ਹੈ।
ਉਹਨਾਂ ਨੇ ਕਿਤੇ ਬਾਦਲ ਸਾਹਿਬ ਨੇ ਧਰਮ ਦੀ ਰਾਜਨੀਤੀ ਨਹੀਂ ਕੀਤੀ। ਉਹਨਾਂ ਨੇ ਸਾਰਿਆਂ ਨੂੰ ਇੱਕ ਸਮਝ ਕੇ, ਜਿਵੇਂ ਸਿੰਘ ਸਾਹਿਬ ਨੇ, ਜਥੇਦਾਰ ਜੀ ਨੇ ਦੱਸਿਆ ਕਿ ਸਭ ਤੋਂ ਸੈਕੂਲਰ ਜੇ ਕੋਈ ਹੈ ਤਾਂ ਸਿੱਖ ਹੈ। ਆਪਣੇ ਗੁਰੂ ਸਾਹਿਬਾਨ ਨੇ ਆਪਾਂ ਨੂੰ ਸਿਖਾਇਆ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ। ਆ ਮੈਂ ਇੱਕ ਸਮਝਦਾ ਬਹੁਤ ਵੱਡੀ ਜਿਹੜੀ ਬਾਦਲ ਵੱਡੇ ਬਾਦਲ ਸਾਹਿਬ ਦੀ ਜਿਹੜੀ ਸੋਚ ਸੀ, ਆਪਣੀ ਸਮੁੱਚੇ ਦੇਸ਼ ਦੀ ਲੀਡਰਸ਼ਿਪ ਨੂੰ ਉਹ ਸੋਚ ਤੇ ਆਉਣਾ ਪੈਣਾ ਹੈ। ਸਾਰਿਆਂ ਨੂੰ ਆਪਾਂ ਨੂੰ ਰੱਬ ਨੇ ਬਣਾਇਆ, ਪਰ ਅੱਜ ਕੱਲ ਸਿਆਸਤ ਵੋਟਾਂ ਦੀ ਸਿਆਸਤ ਹੋ ਗਈ। ਉਹ ਦੇਸ਼ ਤਰੱਕੀ ਕਰਦਾ ਜਿੱਥੇ ਲੀਡਰ ਵੋਟਾਂ ਦੀ ਨਹੀਂ, ਸੇਵਾ ਦੀ ਸਿਆਸਤ ਚ ਆ ਜਾਣ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਬਾਰੇ ਜ਼ਿਕਰ ਕੀਤਾ ਗਿਆ ਕਿ ਉਹ ਲੋਕਾਂ ਦੇ ਚੀਫ ਮਿਨਿਸਟਰ ਸੀ। ਫਰਕ ਹੈ ਲੋਕਾਂ ਦੇ ਚੀਫ ਮਿਨਿਸਟਰ ਦਾ ਤੇ ਇੱਕ ਆਮ ਚੀਫ ਮਿਨਿਸਟਰ ਦਾ। ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ, ਹਰ ਵਰਗ ਸੋਚਦਾ ਸੀ ਉਹ ਮੁੱਖ ਮੰਤਰੀ ਸਾਡਾ ਹੈ। ਹਿੰਦੂ ਕਹਿੰਦੇ ਸੀ ਭਰਾ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ, ਕ੍ਰਿਸਚਨ ਵੀਰ ਕਹਿੰਦੇ ਬਾਦਲ ਸਾਹਿਬ ਸਾਡੇ ਹੈ, ਤੇ ਸਿੱਖ ਭਰਾਵਾਂ ਨੇ ਤਾਂ ਕਹਿਣਾ ਹੀ ਸੀ। ਗਰੀਬ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਵਪਾਰੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਉਹ ਤੁਹਾਡੇ 'ਚ ਰਹਿੰਦੇ ਸੀ। ਤੁਸੀਂ ਦੇਖਿਆ ਹੋਣਾ ਉਹਨਾਂ ਨੇ ਜਿਹੜਾ ਆਪਣੀ ਪਾਰਟੀ ਦਾ ਸਲੋਗਨ ਕੀ ਸੀ, ਉਹਨਾਂ ਨੇ ਕਿਹਾ ਰਾਜ ਨਹੀਂ ਸੇਵਾ। ਫਰਕ ਦੇਖ ਲਓ, ਆਜ਼ਾਦੀ ਦੇ ਬਾਅਦ ਕਿੰਨੇ ਮੁੱਖ ਮੰਤਰੀ ਬਣੇ ਆ ਪੰਜਾਬ ਦੇ, ਪਰ ਸਾਰੇ ਮੁੱਖ ਮੰਤਰੀਆਂ ਚੋਂ ਜਨਤਾ ਦਾ ਮੁੱਖ ਮੰਤਰੀ ਇਕੱਲਾ ਇੱਕ ਹੀ ਸੀ, ਸਾਹਿਬ ਪ੍ਰਕਾਸ਼ ਸਿੰਘ ਬਾਦਲ। ਅੱਜ ਦੇਖ ਲਓ ਭਗਵੰਤ ਮਾਨ, ਉਹ ਆਪਣੇ ਪਰਿਵਾਰ ਦਾ ਮੁੱਖ ਮੰਤਰੀ ਹੈ। ਕੈਪਟਨ ਅਮਰਿੰਦਰ ਸਿੰਘ ਉਹ ਆਪਣਾ ਹੀ ਮੁੱਖ ਮੰਤਰੀ ਸੀ, ਲੋਕਾਂ ਦਾ ਮੁੱਖ ਮੰਤਰੀ ਨਹੀਂ ਸੀ। ਜਿੰਨੇ ਵੀ ਆਏ ਹੈ, ਆਹੀ ਕਾਰਨ ਹੈ। ਕਿਸੇ ਪਾਰਟੀ ਦੇ ਲੀਡਰ ਕੋਲ ਚਲੇ ਜਾਓ ਅੱਜ, ਕਿਸੇ ਵੀ ਪੰਜਾਬ ਦੇ, ਭਾਵੇਂ ਕਾਂਗਰਸ ਦਾ ਲੀਡਰ ਲੈ ਲਓ, ਕਮਿਊਨਿਸਟ ਦਾ ਲੀਡਰ ਲੈ ਲਓ, ਬੀਜੇਪੀ ਦਾ ਲੀਡਰ ਲੈ ਲਓ, ਵੱਡੇ ਬਾਦਲ ਸਾਹਿਬ ਦੀ ਸ਼ਖਸੀਅਤ ਬਾਰੇ ਸਾਰਾ ਹੀ ਕਹਿਣਗੇ ਉਹ ਜਿਹਾ ਇਨਸਾਨ ਕੋਈ ਨਹੀਂ। ਨਹੀਂ ਤਾਂ ਸਿਆਸੀ ਲੀਡਰ ਇੱਕ ਦੂਜੇ ਦੇ ਖਿਲਾਫ ਗੱਲਾਂ ਕਹਿੰਦੇ ਆ, ਪਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਖਿਲਾਫ ਜੇ ਕਿਸੇ ਨੂੰ ਵੀ ਪੁੱਛੋ, ਕੱਲਾ ਸਤਿਕਾਰ ਹੀ ਨਿਕਲਦਾ ਹੈ। ਮੈਨੂੰ ਮੌਕਾ ਮਿਲਿਆ ਉਹਨਾਂ ਦੇ ਨਾਲ ਜਾਣ ਦਾ, ਜਦੋਂ ਮੈਂ ਡਿਪਟੀ ਸੀਐਮ ਸੀ, ਉਦੋਂ ਸਰਦਾਰ ਮਨਮੋਹਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸੀ। ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਉਹਨਾਂ ਨੂੰ ਆਪਣੇ ਘਰ ਦੇ ਬਾਹਰ ਲੈਣ ਆਉਂਦੇ ਸੀ ਤੇ ਛੱਡਣ ਜਾਂਦੇ ਸੀ। ਭਾਵੇਂ ਪ੍ਰੋਟੋਕਾਲ ਵਿੱਚ ਪ੍ਰਧਾਨ ਮੰਤਰੀ ਸਭ ਵੱਡੇ ਹੁੰਦੇ ਆ, ਮੋਦੀ ਸਾਹਿਬ ਵੀ ਉਵੇਂ ਹੀ ਸਤਿਕਾਰ ਕਰਦੇ ਸੀ। ਜਿੰਨੇ ਵੀ ਮੰਤਰੀ ਕਿਸੇ ਕੋਲੇ ਚਲੇ ਜਾਂਦੇ ਹਿੰਦੁਸਤਾਨ ਵਿੱਚ, ਸਾਰੇ ਹੀ ਉਹਨਾਂ ਦਾ ਸਤਿਕਾਰ ਕਰਦੇ ਸੀ। ਆਹ ਇੱਕ ਸਭ ਤੋਂ ਵੱਡੀ ਕਮਾਈ ਹੈ, ਪੈਸੇ ਜਾਇਦਾਦ ਨਹੀਂ, ਅਸਲੀ ਜਾਇਦਾਦ ਜਨਤਾ ਦਾ ਪਿਆਰ ਹੈ। ਜਿਹੜਾ ਲੀਡਰ ਜਨਤਾ ਦਾ ਪਿਆਰ ਜਿੱਤ ਲਿਆ, ਸਭ ਤੋਂ ਵੱਡੀ ਜਾਇਦਾਦ ਉਹਨੇ ਉਹ ਕਮਾ ਲਈ। ਮੈਂ ਜਦੋਂ ਵੀ ਬਾਦਲ ਆਉਣਾ ਤੇ ਅੱਜ ਕੱਲ ਕਿਉਂਕਿ ਮੈਂ ਮੇਰੀ ਫਿਜ਼ੀਓਥੈਰੇਪੀ ਚੱਲ ਰਹੀ ਹੈ, ਤੇ ਮੇਰੀ ਫਿਜ਼ੀਓਥੈਰੇਪੀ ਜਿਹੜਾ ਕਰਦਾ ਹੈ ਉਹਦਾ ਨਾਮ ਬਲਵਿੰਦਰ ਸਿੰਘ ਹੈ, ਇੱਥੇ ਹੈਗਾ। ਉਹਨੇ ਬਾਦਲ ਸਾਹਿਬ ਦੀ ਬੜੀ ਸੇਵਾ ਕੀਤੀ। ਉਹਨਾਂ ਨੇ ਜਦੋਂ ਬਿਮਾਰ ਰਹੇ ਪਿਛਲੇ ਦਸ ਸਾਲ, ਉਹਨਾਂ ਨਾਲ ਹੀ ਰਹਿੰਦਾ ਸੀ ਤੇ ਉਹਨਾਂ ਦੇ ਕਮਰੇ 'ਚ ਹੀ ਮੈਂ ਫਿਜ਼ੀਓਥੈਰੇਪੀ ਕਰਦਾ ਰੋਜ਼ ਬਹਿ ਕੇ, ਕਿ ਮਸ਼ੀਨਾਂ ਲੱਗੀਆਂ, ਤੇ ਮੈਨੂੰ ਗੱਲਾਂ ਦੱਸਦੇ ਉਹਨਾਂ ਬਾਰੇ, ਕਿਉਂਕਿ ਜਿਹੜਾ ਚੌਵੀ ਘੰਟੇ ਰਹੇ। ਜਿਹੜੀ ਵੱਡੇ ਬਾਦਲ ਸਾਹਿਬ ਨੇ ਮੈਨੂੰ ਵੀ ਕਹੀ ਤੇ ਸਾਰਿਆਂ ਨੂੰ, ਜਿਹੜਾ ਆਪਾਂ ਨੂੰ ਸਾਰਿਆਂ ਨੂੰ ਸਿੱਖਣਾ ਚਾਹੀਦਾ ਹੈ, ਉਹ ਕਹਿੰਦੇ ਲੀਡਰ ਉਹ ਕਾਮਯਾਬ ਜਿਹਦੇ ਮਨ 'ਚ ਕਿਤੇ ਗੁੱਸਾ ਨਾ ਆਏ। ਜਿਹੜਾ ਲੀਡਰ ਵਿੱਚ ਗੁੱਸਾ ਹੈ ਨਾ, ਉਹ ਕਿਤੇ ਕਾਮਯਾਬ ਨਹੀਂ ਹੋ ਸਕਦਾ। ਜਿਹੜੇ ਲੀਡਰ ਵਿੱਚ ਮੈਂ ਉਹ ਕਿਤੇ ਕਾਮਯਾਬ ਨਹੀਂ ਹੋ ਸਕਦਾ। ਮੈਨੂੰ ਇੱਕ ਗੱਲ ਉਹਨਾਂ ਨੇ ਸਿਖਾਈ ਤੇ ਮੈਂ ਪੱਲੇ ਬੰਨੀ। ਮੈਨੂੰ ਕਹਿੰਦੇ, ਸੁਖਬੀਰ, ਜ਼ਿੰਦਗੀ 'ਚ ਕਾਮਯਾਬ ਉਹ ਹੁੰਦੇ ਆ, ਉਹ ਆਪਣੇ ਲੋਕੀ ਜਿੰਨਾ ਮਰਜ਼ੀ ਕ੍ਰਿਟਿਸਾਈਜ਼ ਕਰਨ ਜਾਣ, ਉਹਨਾਂ ਤਰਫ ਨਹੀਂ ਦੇਖਦੇ। ਉਹ ਆਪਣੀ ਲਾਈਨ ਵੱਡੀ ਖਿੱਚ ਜਾਂਦੇ ਆ ਤੇ ਲਾਈਨ ਤਰਫ ਚੱਲਣ ਲੱਗ ਜਾਂਦੇ ਆ। ਜਦੋਂ ਬੰਦਾ ਆਪਣੀ ਲਾਈਨ ਵੱਡੀ ਖਿੱਚ ਲੇ ਤੇ ਵਿਰੋਧੀਆਂ ਤਰਫ ਨਾ ਦੇਖੇ, ਆਪਣੇ ਆਪ ਹੀ ਤੁਹਾਡੇ ਮਨ 'ਚ ਵੀ ਸ਼ਾਂਤੀ ਰਹੂਗੀ ਤੇ ਤੁਸੀਂ ਲੰਬਾ ਸਫ਼ਰ ਚੱਲੋਗੇ ਤੇ ਕਾਮਯਾਬੀ ਕਰੋਗੇ। ਜੇ ਤੁਸੀਂ ਦੇਖਦੇ ਰਹੇ ਕਿ ਆਹ ਮੇਰਾ ਵਿਰੋਧੀ ਕੀ ਕਰ ਰਿਹਾ, ਆਹ ਪਾਰਟੀ ਵਾਲਾ ਕੀ ਕਰ ਰਿਹਾ, ਆਹ ਕਿਵੇਂ ਅੱਗੇ ਚਲਾ ਗਿਆ, ਉਹ ਕਿਵੇਂ ਪਿੱਛੇ ਰਹਿ ਗਿਆ, ਤੇ ਟੈਨਸ਼ਨ 'ਚ ਹੀ ਤੁਸੀਂ ਪਿੱਛੇ ਰਹਿ ਜਾਓਗੇ। ਸੋ ਇਹ ਜਿਹੀਆਂ ਕਈ ਗੱਲਾਂ ਉਹਨਾਂ ਦੇ ਰਾਜ ਵਿੱਚ ਮੈਂ ਕਹਿ ਸਕਦਾ ਉਹਨਾਂ ਦੇ ਥੱਲੇ ਕੰਮ ਕਰਕੇ ਜਿੰਨਾ ਦੇਰ ਮੈਂ ਡਿਪਟੀ ਸੀਐਮ ਰਿਹਾ, ਕਈ ਵਾਰ ਤਾਂ ਉਹਨਾਂ ਕੋਲੇ ਬਹਿ ਕੇ ਹੀ ਪਤਾ ਲੱਗ ਜਾਂਦਾ ਸੀ, ਇੰਨਾ ਸਿੱਖਣ ਦਾ ਮਿਲਦਾ ਸੀ ਉਹਨਾਂ ਨਾਲ, ਜਿਵੇਂ ਦੁਨੀਆ ਦੀ ਸਭ ਤੋਂ ਵੱਡੀ ਜੇ ਕੋਈ ਯੂਨੀਵਰਸਿਟੀ ਸੀ, ਉਹਨਾਂ ਨਾਲ ਬਹਿ ਕੇ ਸਿੱਖਣ ਦਾ। ਕਈ ਵਾਰ ਮੈਂ ਦੇਖਿਆ ਆਪਣੇ ਜਥੇਦਾਰ ਐ ਪੂਰੇ ਗਰਮ ਆਉਂਦੇ ਸੀ, ਪੰਜ ਮਿੰਟ ਚ ਉਹਨਾਂ ਨੂੰ ਜੋ ਮਿਲ ਲੈਂਦੇ ਸੀ ਐ ਬਰਫ਼ ਵਾਂਗੂ ਠੰਡੇ ਹੋ ਕੇ ਜਾਂਦੇ ਸੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿਸ ਕੰਮ ਵਾਸਤੇ ਆਏ ਆ। ਸੋ ਆਪਾਂ ਨੂੰ ਇਹ ਜਿਹੀਆਂ ਗੱਲਾਂ ਸਿੱਖਣ ਦੀ ਲੋੜ ਹੈ। ਉਹਨਾਂ ਦੀ ਜਿਹੜੀ ਦਿਲ ਦੀ ਜਿਹੜੀ ਖਾਹਿਸ਼ ਸੀ ਨਾ, ਉਹ ਨੌਜਵਾਨ ਸੀ, ਬੱਚੇ ਸੀ। ਇੱਥੇ ਵੀ ਪਿੰਡ ਦੇ ਵਿੱਚ ਜਾਂ ਜਿੱਥੇ ਵੀ ਆਉਂਦੇ ਸੀ, ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਪੜ੍ਹਾਈ ਤਰਫ ਇਹਨਾਂ ਨੂੰ ਸਕਾਲਰਸ਼ਿਪ ਕਰੇ। ਜਦੋਂ ਸਿਆਸਤ ਤੋਂ ਛੱਡ ਗਏ, ਹੁਣ ਬਿਮਾਰ ਢਿੱਲੇ ਹੋ ਗਏ ਸੀ, ਘਰੇ ਰਹਿਣ ਲੱਗ ਗਏ। ਮੈਂ ਪਿਛਲੀ ਵਾਰ ਵੀ ਗੱਲ ਸੁਣਾਈ ਸੀ, ਉਹਨਾਂ ਨੇ ਕਿਹਾ, ਮੈਂ ਉਹਨਾਂ ਨੂੰ ਕਿਹਾ ਤੁਸੀਂ ਖੇਤੀ ਦੇਖ ਲਓ ਕਿਉਂਕਿ ਘਰੇ ਬਹਿਣਾ ਬੜਾ ਔਖਾ ਹੈ। ਉਹ ਕਹਿੰਦਾ ਮੈਂ ਖੇਤੀ ਤਾਂ ਦੇਖੂੰਗਾ ਜੇ ਜਿਹੜਾ ਵੇਚਿਆ ਕਰੇਗਾ ਤੂੰ, ਜੋ ਵੀ ਫਸਲ ਹੋਊਗੀ ਸਾਰਾ ਪੈਸਾ ਮੇਰੇ ਕੋਲੇ ਤੇ ਉਸ ਫਸਲ ਦਾ ਖਰਚਾ ਤੂੰ ਕਰਨਾ ਹੈ, ਕਿ ਪੈਸਾ ਮੇਰੇ ਕੋਲੇ ਆਊਗਾ, ਖਰਚ ਤੇਰਾ। ਮੈਂ ਕਿਹਾ ਜੀ ਕੋਈ ਗੱਲ ਨਹੀਂ। ਜਿੰਨੇ ਸਾਲ ਰਹੇ ਜ਼ਿੰਦਗੀ ਸੇਵਾ ਕੀਤੀ, ਖਰਚਾ ਮੈਂ ਕਰਦਾ ਸੀ ਤੇ ਪੈਸਾ ਉਹਨਾਂ ਕੋਲੇ ਆਉਂਦਾ ਸੀ ਤੇ ਉਹ ਪੈਸੇ ਦਾ ਉਹ ਬਹਿ ਜਾਂਦੇ ਸੀ। ਜਿਹੜੀਆਂ ਬੱਚੀਆਂ, ਲੜਕੀਆਂ, ਬੱਚੇ ਜਿਨ੍ਹਾਂ ਨੂੰ ਕੋਈ ਐਡਮਿਸ਼ਨ ਨਹੀਂ ਮਿਲਦੀ ਸੀ, ਕਿਸੇ ਪੈਸੇ ਦੀ ਲੋੜ ਆ ਪੜ੍ਹਾਈ ਵਾਸਤੇ, ਇੱਥੇ ਆਉਂਦੇ ਸੀ। ਉਹਨਾਂ ਨੂੰ ਕਿਸੇ ਨੂੰ ਵੀਹ ਹਜ਼ਾਰ ਦੇ ਕਾਲਜ ਦੀ ਫੀਸ ਦੇ ਦਿਓ, ਹਸਪਤਾਲ ਦਾ ਫੀਸ ਇਲਾਜ ਕਰਾ ਦਿਓ। ਅਖੀਰ ਤੱਕ, ਸ਼ੁਰੂ ਤੱਕ ਪੂਰੀ ਜ਼ਿੰਦਗੀ ਉਹਨਾਂ ਨੇ ਇਕੱਲੀ ਸੇਵਾ ਹੀ ਕੀਤੀ ਹੈ ਤੇ ਪਿਆਰ ਹੀ ਵੰਡਿਆ। ਤੁਸੀਂ ਸਾਰੇ ਉਹਨਾਂ ਨਾਲ ਰਹੇ ਹੋ, ਕਿਤੇ ਤੁਹਾਨੂੰ ਉਹ ਇਹ ਕਹਿ ਕੇ ਜਾਂ ਕੋਈ ਇਹੋ ਜਿਹੇ ਸ਼ਬਦ ਕਹਿ ਕੇ ਕੋਈ ਯਾਦ ਹੀ ਨਹੀਂ ਕਰ ਸਕਦਾ। ਆਪਣੇ ਦੁਸ਼ਮਣ ਨੂੰ ਵੀ ਉਹ ਪਿਆਰ ਨਾਲ ਬੁਲਾਉਂਦੇ ਸੀ। ਆਹ ਗੁਣ ਜਿਹੜੇ ਹੈ, ਆਹ ਗੁਣ ਜਿਹੜੇ, ਆਹ ਗੁਣ ਹੈ ਜਿਹੜੇ ਕਰਕੇ ਹੀ ਉਹ ਪੰਜ ਵਾਰ ਮੁੱਖ ਮੰਤਰੀ ਰਹੇ। ਨਹੀਂ ਤਾਂ ਆਪਾਂ ਲੜ ਲੁੜ ਕੇ ਮਸਾਂ ਇੱਕ ਵਾਰ ਸਰਪੰਚੀ ਕਰਦੇ ਆ, ਤੇ ਜਦੋਂ ਸਰਪੰਚ ਬਣ ਜਾਣੇ ਆ ਫਿਰ ਸਮਝਦੇ ਆ ਕਿ ਆਪਾਂ ਟੌਪ ਤੇ ਪਹੁੰਚ ਗਏ, ਫਿਰ ਇੱਕ ਆਪਣੇ ਇੱਕ ਦੂਜੇ ਨੂੰ ਵੱਢਣ ਤੇ ਲੱਗ ਜਾਂਦੇ ਆ। ਤਾਈਓ ਦੂਜੀ ਵਾਰ ਬਣਨਾ ਬਹੁਤ ਔਖਾ ਹੁੰਦਾ। ਜਿਹੜਾ ਇਨਸਾਨ ਪੰਜ ਵਾਰ ਬਣਿਆ, ਤੇ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਜੇ ਸਫਲ ਹੋਣਾ ਜ਼ਿੰਦਗੀ 'ਚ, ਕਾਮਯਾਬ ਹੋਣਾ ਹੈ, ਵੱਡੇ ਬਾਦਲ ਸਾਹਿਬ ਦੀ ਜ਼ਿੰਦਗੀ ਨੂੰ ਸਟੱਡੀ ਕਰ ਲਓ, ਉਹਨਾਂ ਦੀ ਸੋਚ ਨੂੰ ਕਰ ਲਓ, ਉਹਨਾਂ ਦੇ ਕੰਮ ਕਰਨ ਦੇ ਤਰੀਕੇ ਨੂੰ ਤੁਸੀਂ ਸਮਝ ਲਓ ਤੇ ਤੁਸੀਂ ਕਾਮਯਾਬ ਰਹੋਗੇ। ਅੱਜ ਬੜੀ ਖੁਸ਼ੀ ਹੈ, ਆਪਣੇ ਨਾਲ ਡਾਕਟਰ ਸੰਦੀਪ ਸਿੰਘ ਕੌਰਾ ਜੀ ਐਡਵਾਈਜ਼ਰ ਜਿਹੜੇ ਸਕਿੱਲ ਡਿਵੈਲਪਮੈਂਟ ਦੇ ਹੈ। ਥੋੜੇ ਦਿਨ ਪਹਿਲੇ ਮੈਂ ਇਹਨਾਂ ਦੀ ਉੱਥੇ ਯੂਨੀਵਰਸਿਟੀ ਵੀ ਗਿਆ। ਬਾਦਲ ਸਾਹਿਬ ਨਾਲ ਇਹਨਾਂ ਦਾ ਬਹੁਤ ਪਿਆਰ ਸੀ। ਜਿਵੇਂ ਇਹਨਾਂ ਨੇ ਦੱਸਿਆ, ਸਕਿੱਲ ਜਿਹੜਾ ਸਕਿੱਲ ਡਿਵੈਲਪਮੈਂਟ ਦਾ ਸਿਸਟਮ ਹਿੰਦੁਸਤਾਨ ਦਾ ਵੱਡੇ ਬਾਦਲ ਸਾਹਿਬ ਦੀ ਅਗਵਾਈ ਥੱਲੇ ਹੀ ਸ਼ੁਰੂ ਹੋਇਆ। ਉਦੋਂ ਦੇ ਚੀਫ ਮਿਨਿਸਟਰ ਸੀ ਤੇ ਮੋਦੀ ਸਾਹਿਬ ਨੇ ਬਾਦਲ ਸਾਹਿਬ ਨੂੰ ਚੁਣਿਆ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਇਹਨਾਂ ਦੇ ਦਿਲ 'ਚੋਂ ਪੈਸ਼ਨ ਹੈ। ਜਦੋਂ ਮੈਂ ਇਹਨਾਂ ਦੀ ਯੂਨੀਵਰਸਿਟੀ ਗਿਆ, ਮੈਂ ਇਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਵੱਡੇ ਬਾਪੂ ਬਾਦਲ ਸਾਹਿਬ ਦੀ ਯਾਦ ਵਾਸਤੇ ਜੇ ਉਹਨਾਂ ਦਾ ਸਭ ਤੋਂ ਨੇੜਾ ਜਿਹੜਾ ਦਿਲ ਦੀ ਗੱਲ ਸੀ, ਉਹ ਬੱਚਿਆਂ ਨੂੰ ਰੋਜ਼ਗਾਰ ਦੇਣਾ, ਤੇ ਆਪਾਂ ਕਿਵੇਂ ਨਾ ਕਿਵੇਂ ਬਾਦਲ ਪਿੰਡ ਵਿੱਚ ਮੈਂ ਸਾਰੀ ਜਗ੍ਹਾ ਦੇ ਦੂੰਗਾ, ਸਾਰਾ ਕੁਝ ਦੇ ਦੂੰਗਾ, ਇੱਕ ਆਪਾਂ ਸਕਿੱਲ ਸੈਂਟਰ, ਮੈਂ ਤਾਂ ਚਾਹੁੰਦਾ ਸਕਿੱਲ ਯੂਨੀਵਰਸਿਟੀ ਤੱਕ ਆਪਾਂ ਲੈ ਕੇ ਜਾਵਾਂਗੇ। ਤੇ ਮੈਨੂੰ ਕਿਉਂਕਿ ਐਡਵਾਈਜ਼ਰ ਗਵਰਨਮੈਂਟ ਆਫ ਇੰਡੀਆ ਦੇ ਆ, ਮੈਨੂੰ ਕਹਿੰਦੇ ਜੀ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੋਊਗੀ। ਤੇ ਮੈਨੂੰ ਇਹਨਾਂ ਨੇ ਕਿਹਾ ਕਿ ਮੈਂ ਕਿਵੇਂ ਨਾ ਕਿਵੇਂ ਕਰਾ ਕੇ ਦਿੰਨਾ। ਤੇ ਮੈਂ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਦੇਖੋ ਹਿੰਦੁਸਤਾਨ ਦਾ ਦੂਜਾ ਸੈਂਟਰ ਹੈ, ਇੱਕ ਭੁਵਨੇਸ਼ਵਰ ਚ ਹੈ ਤੇ ਆ ਦੂਜਾ ਤੇ ਬਾਦਲ ਸਾਹਿਬ ਦੇ ਨਾਂ ਤੇ ਗਵਰਨਮੈਂਟ ਆਫ ਇੰਡੀਆ ਨੇ ਅੱਜ Parkash Singh Badal skill development centre Badal ਪਿੰਡ ਵਿੱਚ, ਜਿੱਥੇ ਦੋ ਹਜ਼ਾਰ ਬੱਚਿਆਂ ਨੂੰ ਹਰ ਸਾਲ ਸਕਿੱਲ ਟ੍ਰੇਨਿੰਗ ਦਿੱਤੀ ਜਾਊਗੀ, ਜਿਹਦੇ ਕਰਕੇ ਉਹ ਡਾਇਰੈਕਟ ਨੌਕਰੀਆਂ ਲੈ ਸਕਣ। ਮੈਂ ਇੱਕ ਬੇਨਤੀ ਕਰਨਾ ਚਾਹਣਾ, ਜਿਵੇਂ ਸਿੰਘ ਸਾਹਿਬ ਜੀ ਨੇ ਬੜੇ ਵਧੀਆ ਵਿਚਾਰ ਰੱਖੇ ਤੇ ਸਿੱਖ ਧਰਮ ਦੀ ਤੇ ਸਿੱਖਾਂ ਦੀ ਵਿਆਖਿਆ ਕਰਕੇ ਦੱਸਿਆ ਕਿ ਸਿੱਖ ਕੌਣ ਹੈ। ਸਿੱਖ ਉਹ ਹੈ ਜਿਹੜਾ ਸਰਬੱਤ ਦਾ ਭਲਾ ਸੋਚਦਾ ਹੈ। ਸਿੱਖ ਸੱਚਾ ਉਹ ਹੈ ਜਿਹੜਾ ਦੂਜਿਆਂ ਦੀ ਮਦਦ ਕਰਦਾ ਹੈ, ਕਿ ਨੁਕਸਾਨ ਕਰਨ ਵਾਲਾ ਉਹ ਸਿੱਖ ਨਹੀਂ ਹੈ ਸੱਚਾ ਸਿੱਖ। ਤੋ ਇਸ ਕਰਕੇ ਜਿਹੜਾ ਬਾਦਲ ਸਾਹਿਬ ਦੀ ਜਿਹੜੀ ਸੋਚ ਰਹੀ ਹੈ ਪੰਜਾਬ ਪ੍ਰਤੀ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦਾ, ਉਹੀ ਸੋਚ ਜਿਵੇਂ ਬਾਦਲ ਸਾਹਿਬ ਦੀ ਸੱਤਰ ਸਾਲ ਦੀ ਸੋਚ, ਉਹੀ ਸੋਚ ਅਕਾਲੀ ਦਲ ਦੀ ਹੈ ਤੇ ਉਹੀ ਸੋਚ ਨੂੰ ਆਪਾਂ ਅੱਗੇ ਲੈ ਕੇ ਜਾਣਾ ਹੈ। ਉਹੀ ਸੋਚ ਰਾਹੀਂ ਆਪਾਂ ਆਪਣੀ ਕੌਮ ਦੀ ਚੜ੍ਹਦੀ ਕਲਾ ਕਰਾਉਣੀ ਹੈ ਤੇ ਉਹੀ ਸੋਚ ਦੇ ਨਾਲ ਹੀ ਆਪਾਂ ਪੰਜਾਬ ਨੂੰ ਤਕੜਾ ਕਰਨਾ ਹੈ। ਪੰਜਾਬ ਆਪਣਾ ਘਰ ਹੈ।
ਇੱਥੇ ਅਮਨ ਸ਼ਾਂਤੀ ਰੱਖਣੀ, ਭਾਈਚਾਰਕ ਸਾਂਝ ਰੱਖਣੀ ਆਪਣੀ ਸਾਰਿਆਂ ਦਾ ਫਰਜ਼ ਹੈ। ਤੇ ਮੈਂ ਕਹਿਣਾ ਚਾਹੁੰਦਾ, ਜਿਵੇਂ ਬਾਦਲ ਸਾਹਿਬ ਨੇ ਹਰ ਕੁਝ ਕੁਰਬਾਨ ਕਰਨ ਨੂੰ ਤਿਆਰ ਸੀ ਭਾਈਚਾਰਕ ਸਾਂਝ ਵਾਸਤੇ, ਅਮਨ ਸ਼ਾਂਤੀ ਵਾਸਤੇ, ਕੌਮ ਦੀ ਚੜ੍ਹਦੀ ਕਲਾ ਵਾਸਤੇ, ਅੱਜ ਉਹਨਾਂ ਦੀ ਬਰਸੀ ਤੇ ਮੈਂ ਐਲਾਨ ਕਰਦਾ, ਮੈਂ ਵੀ ਜੋ ਕੁਝ ਕਰਨਾ ਪਏ, ਕੋਈ ਕੁਰਬਾਨੀ ਕਰਨੀ ਪਏ, ਪਰ ਪੰਜਾਬ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ, ਪੰਜਾਬ ਵਿੱਚ ਭਾਈਚਾਰਕ ਸਾਂਝ ਵਿੱਚ ਦਰੇੜ ਨਹੀਂ ਪਾਉਣ ਦੇ ਆਉਣ ਦੇਵਾਂਗੇ। ਤੇ ਪੰਜਾਬ ਦੀ ਤਰੱਕੀ ਸਾਡਾ ਇੱਕੋ ਹੀ ਮਕਸਦ ਹੈ, ਪੰਜਾਬ ਨੂੰ ਵਾਪਸ ਨੰਬਰ ਇੱਕ ਬਣਾਉਣਾ, ਉਹ ਵਾਪਸ ਆਪ ਐਸੇ ਹੀ ਪੰਜਾਬ ਵਿੱਚ ਜਿਵੇਂ ਤੁਸੀਂ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਆ, ਪਠਾਨਕੋਟ ਤੋਂ ਲੈ ਕੇ ਡੇਰਾ ਬੱਸੀ ਤੋਂ ਲੈ ਕੇ ਤੁਸੀਂ ਕੋਨੇ-ਕੋਨੇ ਤੋਂ ਅੱਜ ਸਫ਼ਰ ਕਰਕੇ ਆਏ ਹੋ। ਤੁਹਾਨੂੰ ਮਾਣ ਹੈ, ਸਾਰੇ ਅਕਾਲੀ ਵਰਕਰਾਂ ਨੂੰ ਮਾਣ ਹੈ ਕਿ ਜੋ ਕੁਝ ਵੀ ਤੁਸੀਂ ਦੇਖਦੇ ਹੋ, ਆਪਣੇ ਆਪਣੇ ਘਰਾਂ ਚੋਂ ਦੇਖਦੇ ਆਏ ਹੋ, ਜੋ ਜੋ ਚੀਜ਼ਾਂ ਦਾ ਤੁਸੀਂ ਕੋਲੋਂ ਦੀ ਲੰਘੇ ਹੋ, ਸਾਰੀ ਕੁਝ ਤੁਹਾਡੀ ਸਰਕਾਰ ਨੇ ਬਣਾਈ ਹੈ। ਇੱਕ ਵੀ ਨਿਸ਼ਾਨੀ ਆਪਣੇ ਪਿੰਡ ਤੋਂ ਚੱਲ ਕੇ ਤੁਸੀਂ ਦੇਖ ਲਿਓ, ਹੁਣ ਵਾਪਸ ਜਾ ਕੇ ਤੁਸੀਂ ਫਿਰ ਤੋਂ ਧਿਆਨ ਦਿਓ, ਇੱਕ ਵੀ ਨਿਸ਼ਾਨੀ ਕਿਸੇ ਦੀ ਨਹੀਂ ਹੋਊਗੀ। ਆ ਸਾਰੀਆਂ ਚੀਜ਼ਾਂ ਤੁਹਾਡੀ ਪਾਰਟੀ ਦੀਆਂ, ਕਿਉਂਕਿ ਸਹੀ ਮਾਇਨੇ ਤੇ ਪੰਜਾਬ ਦੀ ਵਾਰਿਸ ਸ਼੍ਰੋਮਣੀ ਅਕਾਲੀ ਦਲ ਹੈ। ਆ ਆਪਣੇ ਵਾਸਤੇ ਆਪਣੀ ਜਾਨ ਹੈ, ਪੰਜਾਬ ਆਪਣਾ ਜਾਨ ਹੈ, ਸਾਰਾ ਕੁਝ ਆਪਣਾ ਜਾਨ ਹੈ। ਦੂਜੀਆਂ ਪਾਰਟੀਆਂ ਦਾ ਕੋਈ ਇੰਨਾ ਲਗਾ ਨਹੀਂ ਜੋ ਲਗਾ ਪੰਜਾਬ ਦਾ, ਜੋ ਪੰਜਾਬ ਵਾਸਤੇ ਆਪਾਂ ਸੋਚ ਸਕਦੇ ਹਾਂ, ਉਹ ਦੂਜੀਆਂ ਪਾਰਟੀਆਂ ਨਹੀਂ ਸੋਚ ਸਕਦੀਆਂ। ਇਸ ਕਰਕੇ ਮੈਂ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ, ਵਰਕਰ ਸਾਹਿਬਾਨ ਦਾ, ਸਤਿਕਾਰ ਨਾਲ ਸਿਰ ਝੁਕਾਉਣਾ। ਸਿੰਘ ਸਾਹਿਬ, ਜਥੇਦਾਰ ਸਾਹਿਬ ਆਏ ਹੈ, ਮਹਾਂਪੁਰਖ ਆਏ ਹੈ, ਅੱਜ ਸਾਰੇ ਹੀ ਬਾਪੂ ਬਾਦਲ ਨੂੰ ਯਾਦ ਕਰਨ ਵਾਸਤੇ ਇੱਥੇ ਆਏ ਹੋ ਤੇ ਬਾਪੂ ਬਾਦਲ ਦੀ ਯਾਦ ਨੂੰ ਆਪਣੇ ਦਿਲ 'ਚ ਰੱਖਿਓ ਤੇ ਉਹਨਾਂ ਦੀ ਸੋਚ ਨੂੰ ਆਪਣੇ ਦਿਲ 'ਚ ਰੱਖਿਓ। ਉਹ ਸੋਚ ਲੈ ਕੇ ਆਪਾਂ ਅਕਾਲੀ ਦਲ ਨੂੰ ਵਾਪਸ ਉਸੇ ਬੁਲੰਦੀਆਂ 'ਚ ਲੈ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਬੇਨਤੀ ਹੈ ਕਿ ਸਰਦਾਰ Parkash Singh Badal ਸਾਹਿਬ ਦੀ ਯਾਦ ਦੇ ਵਿੱਚ ਜਿਹੜਾ ਸਕਿੱਲ ਇੰਡੀਆ ਸੈਂਟਰ ਹੈ, ਉਹਦੇ ਡਾਕੂਮੈਂਟ ਡਾਕਟਰ ਸੰਦੀਪ ਸਿੰਘ ਕੌੜਾ ਸਾਹਿਬ ਹੈਂਡਓਵਰ ਕਰ ਰਹੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ। ਜੈਕਾਰਾ ਲਾ ਕੇ ਆਪਾਂ ਵੀ ਸ਼ਾਮਲ ਹੋ। ਬੋਲੇ ਸੋ ਨਿਹਾਲ।
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਪ੍ਰਸ਼ਾਦ ਵਰਤੇਗਾ, ਉਸ ਤੋਂ ਬਾਅਦ ਗੁਰੂ ਕਾ ਲੰਗਰ ਬਾਹਰ ਚੱਲ ਰਿਹਾ। ਸਾਰਿਆਂ ਨੇ ਕਿਰਪਾ ਕਰਕੇ ਪ੍ਰਸ਼ਾਦ ਲੈਣ ਤੋਂ ਬਾਅਦ ਗੁਰੂ ਕਾ ਲੰਗਰ ਛਕ ਕੇ ਜਾਣਾ। ਮੈਂ ਇੱਕ ਵਾਰੀ ਫੇਰ ਸਾਰੀਆਂ ਸਤਿਕਾਰਤ ਸ਼ਖਸੀਅਤਾਂ ਦਾ, ਸਿੰਘ ਸਾਹਿਬਾਨ ਦਾ, ਸੰਤਾਂ ਮਹਾਂਪੁਰਖਾਂ ਦਾ, ਪਾਰਟੀ ਦੇ ਸਾਰੇ ਆਗੂ ਸਾਹਿਬਾਨ ਦਾ, ਵਰਕਰ ਸਾਹਿਬਾਨ ਦਾ ਤੇ ਬਾਦਲ ਸਾਹਿਬ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਸੱਜਣ ਇੱਥੇ ਆਏ ਆ, ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਔਰ ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਪ੍ਰਸ਼ਾਦ ਵਰਤਾਇਆ ਜਾਵੇ। ਗੁਰੂ ਮਹਾਰਾਜ ਦੀ ਹਜ਼ੂਰੀ ਹੈ, ਕਿਰਪਾ।